ਮੈਂ ਹਰਵਿੰਦਰ ਸਿੰਘ ਮਸਾਣੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਅ, ਮੋਰਚਾ ਗੈਰ ਰਾਜਨੀਤਿਕ ਦੇ ਸਾਂਝੇ ਸੱਦੇ ਦੇ ਉੱਤੇ ਪੰਜਾਬ ਬੰਦ ਦੀ ਕਾਲ ਨੂੰ ਲੈ ਕੇ ਪ੍ਰਚਾਰ ਮੁਹਿੰਮ ਜਿਹੜੀ ਆ ਅੱਜ ਬਟਾਲਾ ਸ਼ਹਿਰ 'ਚ ਨਹੀਂ, ਪੂਰੇ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਸ਼ੁਰੂ ਹੋਈ ਆ, ਜਿਸ ਦੇ ਸੰਦਰਭ ਵਿੱਚ ਇਹ ਗੱਲ ਸਪਸ਼ਟ ਹੈ ਕਿ ਲਗਭਗ ਦਸ ਮਹੀਨਿਆਂ ਤੋਂ ਸ਼ੰਭੂ ਬਾਰਡਰ ਤੇ ਤੇਰਾਂ ਮਹੀਨੇ ਦਿੱਲੀ ਅੰਦੋਲਨ ਚੱਲਣ ਦੇ ਬਾਵਜੂਦ ਸਰਕਾਰ ਮੰਨੀਆਂ ਹੋਈਆਂ ਮੰਗਾਂ ਜੁਮਲੇਬਾਜ਼ੀ ਦੇ ਤਹਿਤ ਕਿ ਮੰਨਾਂ ਮੰਗਾਂ ਮੰਨ ਲਈਆਂ ਤੇ ਉਸ ਤੋਂ ਬਾਅਦ ਮੁੱਕਰ ਜਾਣਾ, ਤੇ ਉਸ ਤੋਂ ਬਾਅਦ ਫਰੇਬ ਦੇ ਤਹਿਤ ਬੱਤੀਵੇਂ ਦਿਨ 'ਚ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਸਿਹਤ ਤੇ ਚਿੰਤਾ ਪ੍ਰਗਟਾਉਣਾ ਤੇ ਮੰਗਾਂ ਬਾਰੇ ਕੋਈ ਗੱਲ ਨਾ ਕਰਨੀ ਤੇ ਉਹਦੇ ਨਾਲ ਸੂਬਾ ਸਰਕਾਰ ਨੂੰ ਭਾਈਵਾਲੀ ਦੇ ਵਿੱਚ ਨਿਭਣਾ ਦੇ ਵਿਰੋਧ ਦੇ ਵਿੱਚ ਪੰਜਾਬ ਬੰਦ ਦਾ ਸੱਦਾ ਜਿਹੜਾ ਉਹ ਤੀਹ ਦਸੰਬਰ ਦਾ ਦਿੱਤਾ ਜਾ ਰਿਹਾ। ਔਰ ਹਰ ਦੁਕਾਨਦਾਰ, ਛੋਟਾ ਵਪਾਰੀ, ਫਲ ਫਰੂਟ ਵਾਲਾ, ਸਬਜ਼ੀ ਵਾਲਾ, ਟਰਾਂਸਪੋਰਟ ਵਾਲਾ, ਸਾਰਿਆਂ ਨੂੰ ਬੇਨਤੀ ਕੀਤੀ ਜਾ ਰਹੀ ਆ ਕਿ ਇਹ ਜੰਗ ਕੇਵਲ ਕਿਸਾਨ ਤੇ ਮਜ਼ਦੂਰ ਦੀ ਐਮਐਸਪੀ ਤੱਕ ਸੀਮਤ ਨਹੀਂ ਆ। ਹਰ ਉਹ ਮਨੁੱਖ ਜਿਹਨੂੰ ਪੇਟ ਲੱਗਾ ਹੋਇਆ ਆ, ਜਿਹਨੇ ਆਪਣੀ ਜੀਵਿਕਾ ਚਲਾਉਣੀ ਆ, ਜਿਹੜਾ ਆਪ ਦਾ ਤੇ ਆਪ ਦੇ ਬੱਚਿਆਂ ਦਾ ਭਵਿੱਖ ਇਸ ਸੂਬੇ, ਇਸ ਦੇਸ਼ ਦੇ ਵਿੱਚ ਦੇਖਣਾ ਚਾਹੁੰਦਾ, ਤਾਂ ਇਸ ਕਾਰਪੋਰੇਟ ਦੀਆਂ ਨੀਤੀਆਂ ਦੇ ਖਿਲਾਫ ਸਾਨੂੰ ਡਟ ਕੇ ਖਲੋਣਾ ਪੈਣਾ ਹੈ।
ਪੰਜਾਬ ਬੰਦ ਦੇ ਮਾਇਨੇ ਕੀ ਨੇ, ਕੀ ਕੀ ਬੰਦ ਰਹੇਗਾ?
ਪੰਜਾਬ ਬੰਦ ਦੇ ਵਿੱਚ ਲਗਭਗ ਹਰ ਵਰਗ, ਟਰਾਂਸਪੋਰਟ ਵਿਭਾਗ ਤੋਂ ਵਿਦਿਆਰਥੀ ਯੂਨੀਅਨ, ਛੋਟੇ electric auto union, mini bus operator union ਔਰ ਸਾਡੇ ਜਿਹੜੇ ਸਬਜ਼ੀ ਮੰਡੀ ਵਾਲੇ ਨੇ, ਖਾਸ ਕਰਕੇ ਵਪਾਰੀ ਵਰਗ ਜਿਹੜਾ ਆ, ਉਹਨਾਂ ਨੇ ਖੁੱਲ੍ਹ ਕੇ ਇਸ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਪਹਿਲ ਕੀਤੀ ਹੈ ਜੀ।
ਲੱਗਦਾ ਕਿ ਪੰਜਾਬ ਬੰਦ ਹੋਏਗਾ?
ਹਾਂ, ਬਿਲਕੁਲ ਸਾਫ਼ ਲੱਗਦਾ ਹੈ ਕਿ ਸਾਡੀ ਜਿਹੜੀ ਇਹ ਬੇਨਤੀ ਹੈ ਲੋਕ ਪ੍ਰਵਾਨ ਕਰਨਗੇ ਤੇ ਆਪਣੇ ਹਿੱਤਾਂ ਦੇ ਪ੍ਰਤੀ ਜਾਗਰੂਕ ਹੋਣਗੇ, ਇੱਕ ਦਿਨ ਦਾ ਬੰਦ ਰੱਖ ਕੇ ਕੇਂਦਰ ਸਰਕਾਰ ਦੇ ਵਿਰੁੱਧ ਜਿਹੜਾ ਆਪਣਾ ਪ੍ਰੋਟੈਸਟ ਦਾਇਰ ਕਰਨਗੇ ਜੀ।
ਮੇਰਾ ਨਾਮ ਹਰਭਜਨ ਸਿੰਘ ਹੈ ਜੀ।
ਪਹਿਲਾਂ ਵੀ ਦੇਸ਼ ਬੰਦ ਤੱਕ ਦੀਆਂ ਕਾਲਾਂ ਹੋਈਆਂ, ਰੇਲਵੇ ਟਰੈਕ ਰੋਕੇ ਗਏ, ਪਲੇਟਫਾਰਮਾਂ ਦੇ ਪ੍ਰੋਟੈਸਟ ਹੋ ਗਏ, ਪੰਜਾਬ ਬੰਦ ਹੋ ਗਏ, ਕੋਈ ਅਸਰ ਨਹੀਂ। ਹੁਣ ਫਿਰ ਪੰਜਾਬ ਬੰਦ, ਲੱਗਦਾ ਕੋਈ ਅਸਰ ਹੋਏਗਾ?
ਵੇਖੋ, ਆਪਣਾ ਜਿਹੜਾ ਫਰਜ਼ ਵਾ ਉਹ ਆਪਾਂ ਪੂਰਾ ਕਰਨਾ। ਕੇਂਦਰ ਸਰਕਾਰ ਜਿਹੜੀ ਵਿਕ ਚੁੱਕੀ ਆ, ਉਹਨੂੰ ਨੀਂਦ ਤੋਂ ਜਗਾਉਣ ਵਾਸਤੇ ਇੱਥੇ ਹਰ ਵਰਗ ਨੂੰ ਜਗਾਉਣਾ ਚਾਹੁੰਦੇ ਆ ਵੀ ਭਾਈ ਜੇ ਤੁਸੀਂ ਅੱਜ ਨਾ ਜਾਗੇ ਤੇ ਆਉਣ ਵਾਲਾ ਸਮਾਂ ਬੜਾ ਭਿਆਨਕ ਵਾ, ਤੁਹਾਡੀਆਂ ਨਸਲਾਂ ਤੇ ਫਸਲਾਂ ਜਿਹੜੀਆਂ ਵਾ ਇਹਨਾਂ ਨੇ ਤਬਾਹ ਕਰ ਦੇਣਾ, ਪੂਰਾ ਕਾਰਪੋਰੇਟ ਇੱਥੇ ਸਥਾਪਿਤ ਹੋ ਜਾਊਗਾ, ਛੋਟਾ ਰੇਹੜੀ ਫੜੀ ਦੁਕਾਨਦਾਰ ਕੋਈ ਨਹੀਂ ਬਚੂਗਾ। ਸੋ ਇਸ ਕਰਕੇ ਸਾਡਾ ਜਿਹੜਾ ਕੰਮ ਆ, ਅਸੀਂ ਪੰਜਾਬ ਜਿਹੜਾ ਵਾ ਹਮੇਸ਼ਾ ਅੱਗੇ ਵੱਧ ਕੇ ਲੜਿਆ ਵਾ। ਅੱਸੀ ਪਰਸੈਂਟ ਸ਼ਹੀਦੀਆਂ ਜਦੋਂ ਦੇਸ਼ ਆਜ਼ਾਦ ਕਰਾਇਆ ਅਸੀਂ ਦਿੱਤੀਆਂ ਵਾ ਤੇ ਅੱਜ ਵੀ ਪਿੱਛੇ ਨਹੀਂ ਹਟਾਂਗੇ। ਇਹ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜਿਹੜੀਆਂ ਜ਼ਮੀਨਾਂ ਦਿੱਤੀਆਂ, ਅਸੀਂ ਥਾਲੀ 'ਚ ਪਰੋਸ ਕੇ ਨਹੀਂ ਇਹਨਾਂ ਨੂੰ ਦਾਂਗੇ, ਜਿੰਨਾ ਚਿਰ ਜੀਂਦੇ ਆ ਐਦਾਂ ਨਹੀਂ ਦਾਂਗੇ। ਸਾਨੂੰ ਮਾਰ ਕੇ ਜ਼ਮੀਨਾਂ ਲੈ ਜੇ ਸਾਡੀਆਂ, ਵੱਖਰੀ ਗੱਲ ਆ।
ਲੱਗਦਾ ਕਿ ਬੰਦ ਤੋਂ ਬਾਅਦ ਸਰਕਾਰ ਕੋਈ ਸੱਦਾ ਦੇਗੀ, ਬੁਲਾਏਗੀ?
ਬਿਲਕੁਲ ਜੀ, ਸਰਕਾਰ ਦੀ ਮਜਬੂਰੀ ਬਣਾ ਦਿਆਂਗੇ। ਅੱਜ ਪੰਜਾਬ ਬੰਦ ਆ, ਮੁੜ ਕੇ ਪੂਰਾ ਦੇਸ਼ ਵੀ ਬੰਦ ਹੋ ਸਕਦਾ, ਉਦੋਂ ਵੱਡੇ ਅੱਗੇ ਤਿੱਖੇ ਅੰਦੋਲਨ ਹੋਰ ਕੀਤੇ ਜਾ ਸਕਦੇ ਆ, ਕਿਉਂਕਿ ਅਸੀਂ ਲੋਕਾਂ ਦਾ ਸਮਰਥਨ ਹਾਸਲ ਲਗਾਤਾਰ ਕਰ ਰਹੇ ਆ। ਜਿੱਦਾਂ ਟ੍ਰੇਨਾਂ ਜਾਮ ਕੀਤੀਆਂ ਵਾ, ਕਿਤੇ ਆਸਾਂ ਤੋਂ ਪਰੇ ਲੋਕ ਨਿਕਲੇ ਆ, ਤੇ ਆ ਵੀ ਤੁਸੀਂ ਪੰਜਾਬ ਬੰਦ ਦੇ ਵਿੱਚ ਵੇਖਿਓ ਤੁਸੀਂ ਵੀ ਕਿਤੇ ਪਹਿਲਿਆਂ ਨਾਲੋਂ, ਕਾਲਾਂ ਨਾਲੋਂ ਕਿਤੇ ਲੋਕ ਜਿਹੜਾ ਅਵੇਅਰ ਹੋਣਗੇ, ਕਿਉਂਕਿ ਗਿਆਰਾਂ ਮਹੀਨੇ ਲਗਭਗ ਇਸ ਅੰਦੋਲਨ ਨੂੰ ਹੋ ਗਿਆ।
ਤੇ ਪੂਰਾ ਸਿਰੇ ਦਾ ਜ਼ਬਰ ਜਿਹੜਾ ਸਰਕਾਰ ਕਰ ਰਹੀ ਆ, ਸਾਡੇ ਸਿੱਧੀਆਂ ਗੋਲੀਆਂ ਮਾਰ ਕੇ ਸਾਡੇ ਲੋਕਾਂ ਨੂੰ ਸ਼ਹੀਦ ਕੀਤਾ ਜਾ ਰਿਹਾ, ਧੂੰਏਂ ਵਾਲੇ ਬੰਬ, ਅੱਥਰੂ ਗੈਸ, ਦੂਜੇ ਬੰਬ ਮਾਰ ਕੇ ਸਾਡੇ ਕਿਸਾਨ ਜਿਹੜੇ ਆ, ਸੈਂਕੜੇ ਕਿਸਾਨ ਜਿਹੜੇ ਜ਼ਖਮੀ ਕੀਤੇ ਆ। ਡੱਲੇਵਾਲ ਸਾਹਿਬ ਨੂੰ ਤੇਤੀ ਦਿਨ ਅੱਜ ਹੋ ਗਏ ਆ ਮਰਨ ਵਰਤ ਤੇ ਬੈਠੇ। ਸੋ ਲੋਕਾਂ ਨੂੰ ਕਹਿ ਰਹੇ ਭਾਈ ਉੱਠੋ, ਤਗੜੇ ਹੋ ਕੇ ਆਪਾਂ ਜਿਹੜਾ ਕੇਂਦਰ ਸਰਕਾਰ ਦੀਆਂ ਜੜ੍ਹਾਂ ਹਿਲਾਈਏ।
ਇੱਕ ਸੈਕਿੰਡ।